ਦੇਖੋ, ਤਰਨਤਾਰਨ ਦਾ ਰਿਜ਼ਲਟ ਅੱਗੇ ਵੀ ਬੜਾ ਇਤਿਹਾਸਕ ਆਉਂਦਾ ਆ। ਉਸ ਇਲਾਕੇ ਨੇ ਬਹੁਤ ਸਾਰੇ ਆਗੂਆਂ ਨੂੰ ਜੇਲ੍ਹ 'ਚ ਬੈਠਿਆਂ ਐਮਪੀ ਬਣਾਇਆ ਤੇ ਉਹਨਾਂ ਨੂੰ ਇਲੈਕਸ਼ਨ ਜਿਤਾਈ। ਇਸ ਵਾਰ ਵੀ ਜਿਹੜਾ ਭਾਈ ਸੰਦੀਪ ਸਿੰਘ ਦਾ ਪਰਿਵਾਰ ਆ, ਉਹਦੇ ਨਾਲ ਬੜੀ ਹਮਦਰਦੀ ਆ, ਕਰਕੇ ਸੰਦੀਪ ਸਿੰਘ ਨੇ ਪੰਥ ਵਾਸਤੇ, punjab ਵਾਸਤੇ ਸੰਘਰਸ਼ ਕੀਤਾ, ਠੀਕ ਆ, ਉਹਦਾ ਸਤਿਕਾਰ ਹੈ ਲੋਕਾਂ ਦੇ ਮਨਾਂ 'ਚ। ਸੋ ਉਹਦੇ ਬ੍ਰਦਰ ਖੜੇ ਆ ਭਾਈ ਮਨਦੀਪ ਸਿੰਘ, ਬੜੀ ਵਧੀਆ ਉਹਨਾਂ ਦੇ ਹੱਕ ਵਿੱਚ ਲੋਕਾਂ ਦੀ ਜਿਹੜੀ ਆਵਾਜ਼ ਬਣੀ ਹੋਈ ਹੈ, ਲੋਕਾਂ ਵਿੱਚ ਬੜੀ ਚਰਚਾ ਉਹਨਾਂ ਦੀ। ਸੋ ਸਾਨੂੰ ਤਾਂ ਪੂਰੀ ਉਮੀਦ ਆ ਕਿ ਤਰਨਤਾਰਨ ਦੀ ਜਿਮਨੀ ਚੋਣ ਇਤਿਹਾਸਕ ਨਤੀਜੇ ਆਪਣੇ ਲੈ ਕੇ ਆਊਗੀ। ਇਹਦਾ ਰਿਜ਼ਲਟ ਬੜਾ ਇਤਿਹਾਸਕ ਹੋਊਗਾ, ਜਿਹੜਾ ਕਦੀ ਕਿਸੇ ਨੇ ਸੋਚਿਆ ਨਾ ਹੋਵੇ। ਉੱਥੇ ਹਿਸਟਰੀ ਦੁਬਾਰਾ ਰਿਪੀਟ ਹੋਣ ਜਾ ਰਹੀ ਹੈ। ਜਿਵੇਂ ਪਹਿਲਾਂ ਵੀ ਜੇਲ੍ਹਾਂ 'ਚ ਬੈਠੇ ਆਗੂਆਂ ਨੂੰ ਜਿਤਾਇਆ ਜਾਂਦਾ ਤਰਨਤਾਰਨ ਖਡੂਰ ਸਾਹਿਬ ਵੱਲੋਂ, ਇਸ ਵਾਰ ਵੀ ਲੱਗਦਾ ਹੈ ਕਿ ਸਾਰਾ ਨੌਜਵਾਨ ਵਰਗ, ਯੂਥ, ਸ਼ਹਿਰ ਦੇ ਵਪਾਰੀ ਵੀ, ਪਿੰਡਾਂ 'ਚ ਬੈਠੇ ਲੋਕ ਵੀ, ਭਾਈਚਾਰੇ ਵੀ ਸਾਰੇ ਚਾਹੁੰਦੇ ਆ ਕਿ ਭਾਈ ਮਨਦੀਪ ਸਿੰਘ ਦੇ ਪਰਿਵਾਰ ਦੀ ਬੜੀ ਕੁਰਬਾਨੀ ਆ, ਇਸ ਕਰਕੇ ਉਹਨਾਂ ਨੂੰ ਵੋਟਾਂ ਪਾ ਕੇ ਐਮਐਲਏ ਤਰਨਤਾਰਨ ਬਣਾਇਆ ਜਾਵੇ। ਦੇਖੋ, ਸਰਕਾਰ ਧੱਕਾ ਕਰਦੀ ਆ। ਹੁਣ ਵੀ ਸਰਕਾਰ ਆਪਣਾ ਪੂਰਾ ਜਿਹੜੀ ਸਰਕਾਰੀ ਮਸ਼ੀਨਰੀ ਦੀ ਵਰਤੋਂ ਕਰ ਰਹੀ ਹੈ। ਬਾਈ ਇਲੈਕਸ਼ਨਾਂ ਦਾ ਤਾਂ ਸਿਲਸਿਲਾ ਇੱਦਾਂ ਦਾ ਬਣ ਗਿਆ। ਲੋਕਤੰਤਰ ਨੂੰ ਆਪਣੇ ਢਹਿ ਢੇਰੀ ਕਰਕੇ, ਲੋਕਤੰਤਰ ਨੂੰ ਬਿਲਕੁਲ ਛਿੱਕੇ ਟੰਗ ਕੇ ਸਰਕਾਰਾਂ ਇਹ ਬਾਈ ਇਲੈਕਸ਼ਨਾਂ ਵਿੱਚ ਹਰ ਜਿਹੜਾ ਹੈਗਾ ਆ ਆਪਣਾ ਉਹ ਵਰਤਦੀ ਆ ਹੱਥਕੰਡਾ, ਤੇ ਗਲਤ ਆ। ਲੋਕਤੰਤਰ ਦੇ ਨਾਲ ਐਦਾਂ ਧੱਕਾ ਨੁਕਸਾਨ ਨਹੀਂ ਆਪਣੇ ਕਰਨਾ ਚਾਹੀਦਾ। ਜੇ ਸਰਕਾਰ ਕਰੂਗੀ ਤੇ ਸਰਕਾਰ ਨੂੰ ਉਹਦਾ ਵਿਰੋਧ ਵੀ ਝੱਲਣਾ ਪਊਗਾ।
ਅੱਛਾ, ਪੰਥਕ ਇਹ ਇਲਾਕਾ ਹੈਗਾ ਹੈ, ਪੰਥਕ ਇਲਾਕੇ ਦੇ ਵਿੱਚ ਲੱਗਦੇ ਸਰਕਾਰੀ ਤੰਤਰ ਜਿਹੜੇ ਚੱਲਣਗੇ ਤੇ ਕਾਮਯਾਬ ਹੋਣਗੇ?
ਦੇਖੋ, ਕਾਮਯਾਬ ਤਾਂ ਜਦੋਂ ਰਿਜ਼ਲਟ ਆਊ ਉਦੋਂ ਪਤਾ ਲੱਗੂਗਾ, ਪਰ ਇਸ ਵੇਲੇ ਲੋਕ ਪਰਵਾਹ ਨਹੀਂ ਕਰ ਰਹੇ ਸਰਕਾਰ ਦੀ। ਲੋਕਾਂ ਨੇ ਆਪਣੇ ਮਨ ਬਣਾਏ ਆ, ਲੋਕਾਂ ਦੇ ਮਨ ਹੋਰ ਮਜ਼ਬੂਤ ਹੋ ਜਾਣੇ ਆ 11 ਤਰੀਕ ਤੱਕ। ਸੋ ਮੈਂ ਫੇਰ ਤੇਰੀ ਪਹਿਲੇ ਗੱਲ ਕਹਿ ਕੇ ਹਟਿਆ, ਇਹ ਇਤਿਹਾਸਕ ਇਹਦਾ ਰਿਜ਼ਲਟ ਆਊਗਾ ਤੇ ਇਹ ਤਰਨਤਾਰਨ ਦਾ ਜਿਵੇਂ ਪਹਿਲਾਂ ਤੋਂ ਹੀ punjab ਨਾਲੋਂ ਵੱਖਰਾ ਰਿਜ਼ਲਟ ਆਉਂਦਾ, ਇਸ ਵਾਰ ਵੀ ਤਰਨਤਾਰਨ ਦੇ ਲੋਕਾਂ ਨੇ ਮਨ ਬਣਾ ਲਿਆ ਭਾਈ ਮਨਦੀਪ ਸਿੰਘ ਨੂੰ ਐਮਐਲਏ ਬਣਾਉਣ ਦਾ।